ਸ਼ਨੀਵਾਰ ਨੂੰ ਬਰਨਾਲਾ ਲੁਧਿਆਣਾ ਮੁੱਖ ਮਾਰਗ ਨੇੜੇ ਇੱਕ ਟਰੱਕ ਤੇ ਟੈਂਪੂ ਟਰੈਵਲਰ ਦੀ ਜ਼ਬਰਦਸਤ ਟੱਕਰ ਹੋ ਗਈ। ਤੁਸੀਂ ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਟੱਕਰ ਇੰਨੀ ਜ਼ਬਰਦਸਤ ਸੀ ਕਿ Tampoo-traveler's ਦੇ ਪਰਖੱਚੇ ਉੱਡ ਗਏ ਤੇ ਇਸ ਹਾਦਸੇ ਵਿੱਚ 4 ਲੋਕਾਂ ਦੀ ਮੌਤ ਹੋ ਗਈ, ਜਦਕਿ 3 ਗੰਭੀਰ ਜ਼ਖਮੀ ਹੋ ਗਏ। ਤੁਸੀਂ ਇਸ ਵੀਡੀਓ ਵਿੱਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਟੱਕਰ ਹੋਣ ਤੋਂ ਬਾਅਦ Tampoo-traveler 'ਚ ਫਸੇ ਲੋਕਾਂ ਨੂੰ ਬਾਹਰ ਕੱਢਿਆ ਗਿਆ।
ਲੱਤ ਫਸੀ ਵੀ ਆ ਨਾ, ਉਹ ਆਪ
प्लीज यार, उसको नीचे उतार दे यार।
ਲੱਤ ਫਸੀ ਵੀ ਹੈ ਤੇਰੀ?
हैं?
क्या हुआ है?
सर, ACCIDENT हो गया इस बार में।
वो तो हो गया, दिखता ही ਪਿਆ।
ये नहीं खुलेगा सर, प्लीज यार।
ਟਾਕੀ ਖਿੱਚ ਦੋ ਯਾਰ।
इधर खोलते नहीं पीछे और इसके अंदर।
ਬਾਈ, ਇਹਨੂੰ ਤਾਂ ਲੈ ਜਾਓ ਇੱਕ ਨੂੰ ਐਂਬੂਲੈਂਸ।
ਇਹਨੂੰ ਪਾਓ ਵੀਰੇ ਯਾਰ।
ਬਾਈ, ਟਾਕੀ ਖਿੱਚੋ ਯਾਰ।
ਤੂੰ ਆ ਬਾਹਰ,
ਉਹ ਤੋਂ ਬਾਹਰ ਫਸਿਆ ਵਾ ਨਾ ਉਹ।
108 ਲਾਇਆ ਨਹੀਂ ਪੁਲਿਸ।
ਚੱਲ ਚੱਲ ਚੱਲ।
ਆਹ ਰਾੜ ਰੂੜ ਬਾਈ, ਰਾੜ ਤਾਂ ਲਿਆਓ ਗੱਡੀ, ਰਾੜ ਹੋਊ ਛੋਟੀ ਯਾਰ।
ਠੀਕ ਆ ਤੂੰ? ਪਾਣੀ ਪੀਣਾ? ਪਾਣੀ ਆ। ਲੱਤ ਹੋ ਗਈ ਹੈ।
जिंदगी बेकार हो गया सर।
ਕੋਈ ਨਾ, ਠੀਕ ਹੋ ਜਾਏਗਾ। ਐਂਬੂਲੈਂਸ ਆ ਗਈ, ਲੈ।
ਜਾਣਕਾਰੀ ਮੁਤਾਬਕ Tampoo-traveler 'ਚ ਸਵਾਰ ਸਾਰੇ ਲੋਕ ਕੈਟਰਿੰਗ ਦਾ ਕੰਮ ਕਰਦੇ ਸੀ ਤੇ ਸਿਰਸਾ ਤੋਂ ਇੱਕ ਪ੍ਰੋਗਰਾਮ ਖਤਮ ਕਰਕੇ ਆਪਣੇ ਘਰ ਲੁਧਿਆਣਾ ਨੂੰ ਵਾਪਸ ਮੁੜ ਰਹੇ ਸਨ ਕਿ ਅਚਾਨਕ ਮਹਿਲ ਕਲਾਂ ਟੋਲ ਪਲਾਜ਼ਾ ਤੋਂ ਥੋੜੀ ਅੱਗੇ ਸੇਬਾਂ ਨਾਲ ਭਰੇ ਟਰੱਕ ਨਾਲ ਇਹਨਾਂ ਦੀ ਟੱਕਰ ਹੋ ਗਈ। ਐਂਬੂਲੈਂਸ ਦੀ ਮਦਦ ਨਾਲ ਸਾਰੇ ਜ਼ਖਮੀਆਂ ਨੂੰ ਪਹਿਲਾਂ ਤਾਂ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ, ਪਰ ਬਾਅਦ ਵਿੱਚ ਉਹਨਾਂ ਨੂੰ ਰਾਜਿੰਦਰਾ ਹਸਪਤਾਲ ਰੈਫਰ ਕਰ ਦਿੱਤਾ ਗਿਆ।
6:15 ਵਜੇ ਕਾਲ ਆਈ ਜੀ ਵੀ ਮਹਿਲ ਕਲਾਂ ਟੋਲ ਪਲਾਜ਼ੇ ਤੋਂ ਅੱਗੇ 1.5 ਕਿਲੋਮੀਟਰ ਅੱਗੇ ਐਕਸੀਡੈਂਟ ਹੋਇਆ ਜੀ, ਟੈਂਪੂ ਟਰੈਵਲਰ ਦਾ ਤੇ ਟਰੱਕ ਦਾ ਐਕਸੀਡੈਂਟ ਸੀ ਜੀ। ਉੱਥੇ ਜਾ ਕੇ ਅਸੀਂ ਦੇਖਿਆ ਸੀਨ ਦੇ ਉੱਤੇ ਤੇ ਉਹਦੇ ਵਿੱਚ ਪੇਸ਼ੈਂਟ ਕਾਫੀ ਜ਼ਿਆਦਾ, 7-8 ਪੇਸ਼ੈਂਟ ਸੀ ਜੀ, ਜ਼ਖਮੀ ਸੀ। ਤੇ ਉਹਦੇ ਵਿੱਚ ਸਰ ਆਪਣੀ ਮਹਿਲ ਕਲਾਂ ਵਾਲੀ ਐਂਬੂਲੈਂਸ ਆਈ ਇੱਕ ਤਾਂ ਜੀ, ਇੱਕ ਰਾਏਕੋਟ ਵਾਲੀ 108 ਐਂਬੂਲੈਂਸ, ਉਹ ਛੱਡ ਗਈਆਂ ਤਿੰਨ ਚਾਰ ਪੇਸ਼ੈਂਟ ਜੀ, ਦੋ ਤਿੰਨ ਪੇਸ਼ੈਂਟ ਅਸੀਂ ਲੈ ਕੇ ਆਂਦੇ ਜੀ। ਟੋਟਲ ਹੁਣ ਤੱਕ ਜੀ ਪੇਸ਼ੈਂਟ ਇੱਥੇ ਡਾਕਟਰ ਸਾਹਿਬ ਨੇ ਜੀ 4 ਡਿਕਲੇਅਰ ਕਰਤੇ ਜੀ, 4 ਜਣਿਆਂ ਦੀ ਮੌਤ ਹੋ ਚੁੱਕੀ ਹੈ ਤੇ 3 ਜ਼ਖਮੀ ਨੇ।
ਦੂਜੇ ਪਾਸੇ ਪੁਲਿਸ ਨੇ ਦੱਸਿਆ ਕਿ ਹਾਲੇ ਤੱਕ ਮ੍ਰਿਤਕਾਂ ਦੀ ਪਛਾਣ ਨਹੀਂ ਹੋ ਸਕੀ ਹੈ। ਜਿਵੇਂ ਹੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਹੋਵੇਗਾ, ਜ਼ਖਮੀਆਂ ਦੇ ਬਿਆਨਾਂ ਦੇ ਆਧਾਰ ਤੇ ਟਰੱਕ ਚਾਲਕ ਖਿਲਾਫ ਕੇਸ ਦਰਜ ਕਰ ਲਿਆ ਜਾਵੇਗਾ।
ਇਹ ਜਿਹੜਾ ਮਾਮਲਾ ਹੈ, ਟੈਂਪੂ ਟਰੈਵਲ ਦੇ ਵਿੱਚ ਕੈਟਰਿੰਗ ਪਾਰਟੀ ਜਾ ਰਹੀ ਸੀ ਸਰਸੇ ਤੋਂ ਵਿਆਹ ਲਾ ਕੇ ਲੁਧਿਆਣੇ ਨੂੰ, ਤੇ ਅੱਗੋਂ ਟਰੱਕ ਆ ਰਿਹਾ ਸੀਗਾ ਸੇਬਾਂ ਦਾ ਭਰਿਆ ਹੋਇਆ, ਉਹਦੇ ਨਾਲ ਟਕਰਾ ਗਿਆ ਨਿਹਾਲੂ ਵਾਲਾ ਪਿੰਡ ਦੇ ਕੋਲ। ਟੈਂਪੂ ਟਰੈਵਲ ਦੇ ਵਿੱਚ ਜਿਹੜੇ ਸਵਾਰ ਸੀ ਵਿਅਕਤੀ, ਉਹਨਾਂ ਦੇ ਵਿੱਚੋਂ ਤਿੰਨ ਵਿਅਕਤੀਆਂ ਦੀ ਜਿਹੜੀ ਮੌਕੇ 'ਤੇ ਮੌਤ ਹੋ ਗਈ ਸੀ। ਚਾਰ ਵਿਅਕਤੀ ਜਿਹੜੇ ਜ਼ਖਮੀ ਸੀ, ਉਹਨਾਂ ਨੂੰ ਅਸੀਂ ਉੱਥੋਂ ਲੋਕਾਂ ਦੀ ਮਦਦ ਨਾਲ ਕੱਢ ਕੇ ਸਿਵਲ ਹਸਪਤਾਲ ਬਰਨਾਲੇ ਭੇਜਿਆ। ਅਸੀਂ ਹਸਪੀਟਲ ਦੇ ਵਿੱਚ ਪਹੁੰਚੇ ਹਾਂ ਤਾਂ ਪਤਾ ਲੱਗਿਆ ਵੀ ਉਹ ਜਿਹੜੇ ਬੰਦੇ ਉਹਨਾਂ ਨੇ ਅੱਗੇ ਰਜਿੰਦਰਾ ਹਸਪਤਾਲ ਤੋਂ ਰੈਫਰ ਕੀਤੇ ਸੀ, ਉਹਨਾਂ ਦੇ ਵਿੱਚੋਂ ਵੀ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਜਿਹੜਾ ਬੰਦੇ ਜ਼ਖਮੀ ਆ, ਉਹਨਾਂ ਦਾ ਬਿਆਨ ਲਿਖ ਕੇ ਤੇ ਟਰੱਕ ਡਰਾਈਵਰ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਆ, ਉਹ ਮੁਕੱਦਮਾ ਦਰਜ ਕਰਕੇ।
ਹਾਦਸਾ ਇੰਨਾ ਭਿਆਨਕ ਸੀ ਕਿ ਵੇਖਣ ਵਾਲਿਆਂ ਦੀ ਰੂਹ ਕੰਬ ਉੱਠੇ। ਗਲਤੀ ਜਿਸ ਕਿਸੇ ਦੀ ਵੀ ਹੋਵੇ, ਪਰ ਇਸ ਹਾਦਸੇ ਨੇ ਚਾਰ ਪਰਿਵਾਰਾਂ ਨੂੰ ਉਜਾੜ ਕੇ ਰੱਖ ਦਿੱਤਾ। ਤਪਾ ਮੰਡੀ ਤੋਂ ਧਰਮਿੰਦਰ ਧਾਲੀਵਾਲ ਦੀ ਰਿਪੋਰਟ, Daily Post Punjabi.
Hey, you are watching worldwide superhit Punjabi music satellite TV channel, Balle Balle.